ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਮੈਂ ਸ਼ੇਅਰ ਕਰਾਂਗੀ ਤੁਹਾਡੇ ਨਾਲ ਇਹ ਵਾਲੇ ਸੂਟ ਦੀ ਕਟਾਈ। ਇਹ ਜਿਹੜਾ ਸੂਟ ਹੈ ਆਪਣਾ, ਇਹ ਤੇ ਬਾਰਡਰ ਆ, ਬਾਰਡਰ ਦੇ ਉੱਪਰ ਨਾ ਹੈਂਡ ਵਰਕ ਕੀਤਾ ਹੋਇਆ ਹੈ, ਬਹੁਤ ਸੋਹਣਾ ਸੂਟ ਆ। ਤੇ ਪਿਓਰ ਚਨੌਨ ਦੇ ਵਿੱਚ ਇਹਦੀ ਜਿਹੜੀ ਦੁਪੱਟਾ ਆ, ਜਿਹੜਾ ਚਨੌਨ ਦਾ ਕੱਪੜਾ ਹੁੰਦਾ ਆ, ਉਹਦੇ ਵਿੱਚ ਇਹਦਾ ਦੁਪੱਟਾ ਆ ਤੇ ਪੂਰੇ ਦੇ ਉੱਤੇ ਇਹਦੇ ਪ੍ਰਿੰਟ ਆ, ਠੀਕ ਆ। ਜਿੱਦਾਂ ਦਾ ਆਪਣੇ ਘੇਰੇ ਤੇ ਪ੍ਰਿੰਟ ਆ, ਸੇਮ ਇਹ ਦੁਪੱਟੇ ਦੇ ਉੱਪਰ ਵੀ ਪ੍ਰਿੰਟ ਹੈਗਾ ਆ ਤੇ ਸਲੀਵਸ ਦੇ ਉੱਪਰ ਵੀ ਪ੍ਰਿੰਟਡ ਫਲਾਵਰ ਨੇ। ਤੇ ਫਰੈਂਡਸ, ਜਿਹੜੀਆਂ ਸਲੀਵਸ ਨੇ, ਬਾਹਾਂ ਨੇ, ਉੱਥੇ ਆਪਾਂ ਨੂੰ ਪਾਉਣਾ ਪੈਣਾ ਜੋੜ, ਕਿਉਂਕਿ ਉੱਥੇ ਕੱਪੜਾ ਆਪਾਂ ਨੂੰ ਕਾਫੀ ਜ਼ਿਆਦਾ ਘੱਟ ਮਿਲਿਆ ਆ, ਠੀਕ ਆ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਮੈਂ ਤੁਹਾਨੂੰ ਕਮੀਜ਼ ਦੀ ਕਟਾਈ ਵੀ ਦੱਸੂੰਗੀ ਤੇ ਬਾਹਾਂ ਦੇ ਵਿੱਚ ਜੋੜ ਕਿੱਦਾਂ ਪਾਉਣਾ ਆ ਉਹ ਵੀ ਦੱਸੂੰਗੀ, ਠੀਕ ਆ। ਤੇ ਦੇਖੋ, ਸਭ ਤੋਂ ਪਹਿਲਾਂ ਆਪਾਂ ਕਮੀਜ਼ ਦੀ ਕਟਾਈ ਕਰਨੀ ਆ। ਤੇ ਦੇਖੋ, ਇੱਥੇ ਨਿਸ਼ਾਨੀ ਲੱਗੀ ਹੋਈ ਆ ਜਿੱਥੋਂ ਜਿੱਥੋਂ ਆਪਾਂ ਕੱਪੜਾ ਕੱਟਣਾ ਆ, ਪਰ ਆਪਾਂ ਇੱਥੋਂ ਹਜੇ ਕੱਪੜਾ ਨਹੀਂ ਕੱਟਣਾ। ਪਹਿਲਾਂ ਆਪਾਂ ਕੱਪੜੇ ਦੀ ਲੰਬਾਈ ਤੇ ਚੌੜਾਈ ਆਪਾਂ ਚੈੱਕ ਕਰ ਲਾਂਗੇ ਕਿ ਆਪਣੇ ਨਾਪ ਦੇ ਅਕੋਰਡਿੰਗ ਆਪਾਂ ਨੂੰ ਫਿੱਟ ਬੈਠਦੀ ਆ ਕਿ ਨਹੀਂ, ਠੀਕ ਹੈ। ਤੇ ਤੁਸੀਂ ਦੇਖ ਸਕਦੇ ਹੋ ਫਰੈਂਡਸ, ਇਹਦੀ ਲੰਬਾਈ ਪੂਰੀ ਆਪਣੀ 50 ਇੰਚ ਦੇ ਕਰੀਬ ਬਣਦੀ ਪਈ ਆ, ਪਰ ਆਪਾਂ ਇਹਨੂੰ ਘਟਾ ਕੇ ਲੈਣਾ ਆ। 43 ਇੰਚ ਆਪਾਂ ਕਮੀਜ਼ ਦੀ ਲੰਬਾਈ ਲੈਣੀ ਆ ਤੇ ਅੱਧਾ ਇੰਚ ਆਪਾਂ ਨੂੰ ਵਾਧੂ ਚਾਹੀਦਾ ਆ ਮੋਢੇ ਦੀ ਸਿਲਾਈ ਵਾਸਤੇ, ਤੇ ਤਰਪਾਈ ਵਾਸਤੇ ਆਪਾਂ ਨੂੰ ਕੱਪੜਾ ਨਹੀਂ ਚਾਹੀਦਾ, ਕਿਉਂਕਿ ਆਪਣਾ ਘੇਰਾ ਪਹਿਲਾਂ ਹੀ ਫੋਲਡ ਹੋਇਆ ਹੋਇਆ ਆ ਤੇ ਆਪਾਂ ਘੇਰੇ ਨੂੰ ਕੁਛ ਨਹੀਂ ਕਰਨਾ, ਇਦਾਂ ਹੀ ਰਹਿਣ ਦੇਣਾ ਆ। ਤੇ ਇਸ ਕਰਕੇ ਦੇਖੋ ਫਰੈਂਡਸ, ਆਪਾਂ ਇਹਦੀ ਜਿਹੜੀ ਲੰਬਾਈ ਆ ਸਿਰਫ ਅੱਧਾ ਇੰਚ ਵਧਾਉਣੀ ਆ, ਬਾਕੀ ਜਿਹੜੀ ਐਕਸਟਰਾ ਲੰਬਾਈ ਉਹਦੀ ਆਪਾਂ ਕਟਿੰਗ ਕਰ ਦਾਂਗੇ। ਤੇ ਦੇਖੋ ਫਰੈਂਡਸ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਆ ਕਿ ਆਪਣੇ ਜਿਹੜਾ ਘੇਰਾ ਆ, ਉਹਦੀ ਕਢਾਈ ਆ, ਉਹਦਾ ਆਪਾਂ ਸੈਂਟਰ ਕਰ ਲੈਣਾ ਇਦਾਂ, ਠੀਕ ਆ। ਸੈਂਟਰ ਕਰਕੇ ਬਿਲਕੁਲ ਬਰਾਬਰ ਕਰ ਲਾਂਗੇ। ਇਹ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਆਪਾਂ ਇੱਕ ਵਾਰੀ ਚੁੱਕ ਕੇ ਵੇਖਾਂਗੇ ਕੱਪੜੇ ਨੂੰ ਕਿ ਆਪਣਾ ਜਿਹੜਾ ਬਾਰਡਰ ਆ, ਜਿਹੜੇ ਆਪਣੇ ਕਲੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਆ, ਉਹ ਪੂਰਾ ਪੂਰਾ ਬਰਾਬਰ ਆਉਣਾ ਚਾਹੀਦਾ, ਠੀਕ ਆ। ਦੋਨੋਂ ਪੱਲਿਆਂ ਦੇ ਸੇਮ ਸੇਮ ਬਰਾਬਰ ਬਰਾਬਰ ਆਉਣਾ ਚਾਹੀਦਾ ਆ, ਕਿਉਂਕਿ ਇੱਥੇ ਆਪਣੇ ਪਲੇਟ ਪੈਣੇ ਆ ਤੇ ਜੇ ਆਪਣੇ ਪਲੇਟ ਅੱਗੇ ਪਿੱਛੇ ਹੋ ਗਏ ਫਿਰ ਇਹ ਬਹੁਤ ਬੁਰਾ ਲੱਗਣਾ ਆ। ਇਸ ਕਰਕੇ ਬਹੁਤ ਧਿਆਨ ਦੇ ਨਾਲ ਇਦਾਂ ਦੇ ਸੂਟਾਂ ਦੀ ਕਟਾਈ ਹੁੰਦੀ ਆ ਜਿਨ੍ਹਾਂ ਦੇ ਉੱਤੇ ਇਦਾਂ ਕਲੀਆਂ ਵਾਲਾ ਡਿਜ਼ਾਈਨ ਬਣਿਆ ਹੁੰਦਾ ਆ। ਅਗਰ ਫਲਾਵਰ ਹੋਣ ਫਿਰ ਕੋਈ ਚੱਕਰ ਨਹੀਂ ਹੁੰਦਾ, ਥੋੜਾ ਬਹੁਤਾ ਅੱਗੇ ਪਿੱਛੇ ਹੋ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ, ਪਰ ਇਹਦੀਆਂ ਕਲੀਆਂ ਵਾਲਾ ਡਿਜ਼ਾਈਨ ਬਣਿਆ ਹੋਇਆ, ਦੋਨੋਂ ਕਲੀਆਂ ਬਿਲਕੁਲ ਆਪਣੀਆਂ ਬਰਾਬਰ ਹੋਣੀਆਂ ਚਾਹੀਦੀਆਂ ਵਾ, ਠੀਕ ਆ। ਇਸ ਕਰਕੇ ਆਪਾਂ ਬਾਰ-ਬਾਰ ਚੁੱਕ ਕੇ ਵੇਖਾਂਗੇ ਕਿ ਇਹ ਜਿਹੜੀਆਂ ਕਲੀਆਂ ਆਪਣੀਆਂ ਬਰਾਬਰ ਆਉਣ। ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ ਆ, ਇੱਥੋਂ ਦੁਬਾਰਾ ਆਪਾਂ ਲੰਬਾਈ ਦਾ ਨਿਸ਼ਾਨ ਲਾਉਣਾ ਆ ਤੇ ਲੰਬਾਈ ਆਪਾਂ ਨੂੰ 43 ਇੰਚ ਤਿਆਰ ਚਾਹੀਦੀ ਆ। ਅੱਧਾ ਇੰਚ ਉੱਪਰ ਮੋਢੇ ਦੀ ਸਿਲਾਈ ਵਾਸਤੇ ਲੈ ਲਾਂਗੇ, 43.5 ਇੰਚ ਆਪਾਂ ਲੈਣਾ ਆ। ਤਰਪਾਈ ਦੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਠੀਕ ਆ, ਕਿ ਘੇਰਾ ਪਹਿਲਾਂ ਹੀ ਫੋਲਡ ਆ। ਦੂਜੀ ਸਾਈਡ ਤੋਂ ਆਪਾਂ 43.5 ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਇੱਥੋਂ ਕਰ ਲੈਣੀ ਆ ਕਟਿੰਗ, ਠੀਕ ਆ, ਪੂਰੇ ਦੀ ਕਟਾਈ ਕਰ ਲੈਣੀ ਆ। ਮੈਂ ਇੱਕ ਵਾਰੀ ਫੇਰ ਦੱਸ ਦਿੰਨੀ ਆ ਕਿ ਕਟਾਈ ਕਰਨ ਤੋਂ ਪਹਿਲਾਂ ਆਪਾਂ ਜਿਹੜਾ ਬਾਰਡਰ ਆ ਤੇ ਆਪਣੀਆਂ ਕਲੀਆਂ ਦਾ ਡਿਜ਼ਾਈਨ ਆ ਪੂਰਾ ਬਰਾਬਰ ਕਰਨਾ ਆ, ਉਸ ਤੋਂ ਬਾਅਦ ਕਟਾਈ ਕਰਨੀ ਆ, ਠੀਕ ਆ। ਦੇਖੋ, ਮੈਂ ਇਸ ਤਰੀਕੇ ਨਾਲ ਕਟਾਈ ਕਰ ਲਈ। ਆਪਣਾ ਫਰੰਟ ਵਾਲਾ ਪੱਲਾ, ਅਗਲਾ ਪਾਸਾ ਆਪਾਂ ਅਲੱਗ ਕਰ ਲਿਆ, ਹੁਣ ਆਪਾਂ ਪਿਛਲਾ ਪਾਸਾ ਅਲੱਗ ਕਰਨਾ ਆ, ਠੀਕ ਆ। ਪਿਛਲੀ ਸਾਈਡ ਤੇ ਵੀ ਸੇਮ ਬਾਰਡਰ ਆ, ਪਰ ਇਹਦੇ ਉੱਤੇ ਮਤਲਬ ਜਿਹੜਾ ਵਰਕ ਹੋਇਆ ਹੋਇਆ ਉਹ ਨਹੀਂ ਹੈਗਾ, ਸਿਰਫ ਖਾਲੀ ਇੱਥੇ ਆਪਣਾ ਬਾਰਡਰ ਹੀ ਆ। ਤੇ ਆਪਾਂ ਇਹਨੂੰ ਬਾਰਡਰ ਨੂੰ ਇਦਾਂ ਸੈਂਟਰ ਵਿੱਚੋਂ ਕਰਕੇ ਤੇ ਇਹਨੂੰ ਆਪਾਂ ਇਦਾਂ ਬਿਲਕੁਲ ਸੈੱਟ ਕਰ ਲੈਣਾ। ਥੋੜਾ ਜਿਹਾ ਬਾਰਡਰ ਉੱਚਾ ਨੀਵਾਂ ਇੱਥੋਂ ਆਪਾਂ ਕਟਾਈ ਕਰਕੇ ਬਰਾਬਰ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਆ ਕਿ ਇੱਥੇ ਆਪਾਂ ਮਤਲਬ ਆਪਣੇ ਕਮੀਜ਼ ਦੀ ਲੰਬਾਈ ਨਾਲੋਂ 3 ਇੰਚ ਕੱਪੜਾ ਵੱਧ ਲੈਣਾ, 2 ਇੰਚ ਫੱਟਾ ਭੰਨਣ ਵਾਸਤੇ ਤੇ 1 ਇੰਚ ਆਪਾਂ ਜਿਹੜਾ ਉੱਪਰ ਮੋਢੇ ਦੀ ਸਿਲਾਈ 'ਚ ਜਾਣਾ ਆ ਉਹ, ਠੀਕ ਆ। ਟੋਟਲ ਇਹ ਮੈਂ 46 ਇੰਚ ਤੇ ਨਿਸ਼ਾਨ ਲਾ ਲਿਆ ਤੇ 43 ਇੰਚ ਆਪਣਾ ਕਮੀਜ਼ ਤਿਆਰ ਆ, 46 ਇੰਚ ਤੇ ਨਿਸ਼ਾਨ ਲਾ ਲਿਆ। ਤੇ ਹੁਣ ਆਪਾਂ ਫਰੈਂਡਸ ਫਿਰ ਇਹਦੇ ਨਾਲ ਨਾਲ ਹੀ ਕਟਾਈ ਕਰ ਲੈਣੀ ਆ। ਤੇ ਇਹ ਆਪਣਾ ਬੈਕ ਪੱਲਾ ਹੋ ਗਿਆ। ਇਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਾਈ ਕਰਨੀ ਆ। ਬਾਹਾਂ ਵਿੱਚ ਕਿੱਦਾਂ ਜੋੜ ਪਾਉਣਾ, ਤੁਹਾਨੂੰ ਮੈਂ ਇਸ ਤੋਂ ਬਾਅਦ ਦੱਸਦੀ ਆ, ਠੀਕ ਹੈ। ਤੇ ਫਰੈਂਡਸ, ਮੈਂ ਹਮੇਸ਼ਾ ਜਦੋਂ ਵੀ ਸੂਟਾਂ ਦੀ ਕਟਾਈ ਕਰਦੀ ਆ, ਮੈਂ ਪਹਿਲਾਂ ਲਾਈਨਿੰਗ ਕੱਟਦੀ ਆ, ਉਸ ਤੋਂ ਬਾਅਦ ਸੂਟਾਂ ਦੇ ਉੱਤੇ ਫਿਟਿੰਗ ਦੇ ਨਿਸ਼ਾਨ ਲਾਉਂਦੀ ਆ। ਅਗਰ ਤੁਸੀਂ ਸਾਡੀਆਂ ਉਹ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ ਹੋਈਆਂ ਲਾਈਨਿੰਗ ਵਾਲੇ ਸੂਟ ਦੀ ਕਟਾਈ ਦੀਆਂ, ਇਹਦੇ ਥੱਲੇ ਵੀ ਲਾਈਨਿੰਗ ਲੱਗਣੀ ਆ, ਫਿਰ ਆਪਾਂ ਫਿਟਿੰਗ ਦੇ ਨਿਸ਼ਾਨ ਉੱਤੇ ਲਾਉਣੇ ਆ। ਉਸ ਤੋਂ ਬਾਅਦ ਆਪਾਂ ਇਹਦੀ ਜਿਹੜੀ ਆ ਕਮੀਜ਼ ਦੀ ਕਟਾਈ ਕਰਨੀ ਆ, ਠੀਕ ਆ। ਉਹ ਸਾਰੀਆਂ ਵੀਡੀਓ ਦਾ ਲਿੰਕ ਜਿਹੜਾ ਮੈਂ ਤੁਹਾਨੂੰ ਉੱਪਰ ਆਈ ਬਟਨ ਤੇ ਦੇ ਦੂੰਗੀ, ਉੱਥੇ ਚੈੱਕ ਕਰਕੇ ਤੁਸੀਂ ਉਹ ਵਾਲੀਆਂ ਵੀਡੀਓਜ਼ ਦੇਖ ਲਿਓ ਜਿਹਦੇ ਵਿੱਚ ਮੈਂ ਲਾਈਨਿੰਗ ਕੱਟੀ ਹੋਈ ਆ, ਲਾਈਨਿੰਗ ਦੇ ਨਾਲ ਆਪਾਂ ਪੂਰੇ ਸੂਟ ਦੀ ਕਟਾਈ ਕੀਤੀ ਹੋਈ ਆ ਸਲਵਾਰ ਕਮੀਜ਼ ਦੀ। ਸੋ ਫਰੈਂਡਸ, ਇਹ ਤੋਂ ਬਾਅਦ ਆਪਾਂ ਬਾਂਹ ਦੀ ਲੰਬਾਈ ਦਾ ਨਿਸ਼ਾਨ ਲਾਵਾਂਗੇ ਤੇ ਆਪਾਂ ਇਹ ਜਿਹੜਾ ਕੱਪੜਾ ਆ ਇਹਦੀ ਕਟਾਈ ਕਰ ਲਾਂਗੇ, ਠੀਕ ਆ। ਤੇ ਕੱਪੜਾ ਬਿਲਕੁਲ ਬਰਾਬਰ ਬਰਾਬਰ ਕਰਕੇ ਕੱਟਣਾ ਆ, ਮਤਲਬ ਜਿੱਥੋਂ ਤੱਕ ਆਪਣਾ ਬਾਰਡਰ ਆ ਉੱਥੋਂ ਤੱਕ ਹੀ ਆਪਾਂ ਇਹ ਕੱਪੜਾ ਕਟਿੰਗ ਕਰ ਲੈਣਾ ਆ। ਚੌੜਾਈ ਆਪਣੀ ਬਾਰਡਰ ਜਿੰਨੀ ਰਹੇਗੀ, ਲੰਬਾਈ ਤੁਸੀਂ ਜਿੰਨੀ ਚਾਹੋ ਓਨੀ ਰੱਖ ਸਕਦੇ ਹੋ, ਠੀਕ ਆ। ਮੈਂ ਇੱਥੇ 19 ਇੰਚ ਬਾਂਹ ਦੀ ਲੰਬਾਈ ਰੱਖੀ ਆ ਤੇ ਜਿਹੜਾ ਬਾਕੀ ਕੱਪੜਾ ਬਚਿਆ ਉੱਪਰ ਵਾਲੀ ਸਾਈਡ ਤੋਂ ਇਹਨੂੰ ਫੋਲਡ ਕਰਕੇ ਤੇ ਇਹਦੇ ਨਾਲ ਆਪਾਂ ਰੱਖ ਲੈਣਾ ਆ, ਠੀਕ ਆ। ਤੇ ਜਿਹੜਾ ਆਪਾਂ ਸੂਟ ਕਟਿੰਗ ਕਰਦੇ ਪਏ ਆ, 23 ਇੰਚ ਛਾਤੀ ਦੇ ਹਿਸਾਬ ਨਾਲ ਕਰਦੇ ਪਏ ਆ, ਇਸ ਕਰਕੇ ਆਪਾਂ ਨੂੰ ਇੱਥੋਂ ਜਿਹੜੀ ਬਾਂਹ ਦੀ ਚੌੜਾਈ ਆ 12 ਇੰਚ ਚਾਹੀਦੀ ਆ ਤੇ 1 ਇੰਚ ਤੇ ਆਪਣਾ ਜੋੜ ਦੇ ਵਿੱਚ ਆ ਜਾਣਾ ਆ ਤੇ ਬਾਕੀ ਆਪਣੇ ਕੋਲ ਜਦੋਂ ਤਿਆਰ ਹੋਇਆ ਕੱਪੜਾ 11 ਇੰਚ ਰਹਿਣਾ, ਠੀਕ ਆ। 12 ਇੰਚ ਦਾ ਨਿਸ਼ਾਨ ਲਾ ਕੇ ਇਸ ਤੋਂ ਬਾਅਦ ਆਪਾਂ ਬਾਂਹ ਦੀ ਮਾਰਕਿੰਗ ਕਰ ਲੈਣੀ, ਜਿੱਦਾਂ ਨਾਰਮਲ ਬਾਂਹ ਦੀ ਮਾਰਕਿੰਗ ਕਰੀਦੀ ਆ ਇਦਾਂ ਹੀ ਮਾਰਕਿੰਗ ਕਰ ਲੈਣੀ ਆ। ਨੀਚੇ ਵਾਲੀ ਸਾਈਡ ਤੋਂ ਆਪਾਂ ਮੋਰੀ ਦਾ ਨਿਸ਼ਾਨ ਲਾਉਣਾ ਆ, ਠੀਕ ਹੈ। ਦੇਖੋ, 5.5 ਮੋਰੀ ਆ, 1 ਇੰਚ ਵਧਾ ਕੇ 6.5 ਤੇ ਮੋਰੀ ਦਾ ਨਿਸ਼ਾਨ ਲਾ ਲਿਆ। ਇਹ ਨਿਸ਼ਾਨ ਨੂੰ ਉੱਪਰ ਵਾਲੇ ਨਿਸ਼ਾਨ ਨਾਲ ਮਿਲਾ ਕੇ ਸਿੰਪਲੀ ਆਪਾਂ ਇੱਥੇ ਨਿਸ਼ਾਨੀ ਲਾ ਲਈ। ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਕਟਿੰਗ ਕਰ ਲੈਣੀ ਆ, ਜਿੱਦਾਂ ਆਪਾਂ ਬਾਂਹ ਦੀ ਕਟਾਈ ਕਰਦੇ ਆ ਸੇਮ ਉਸ ਤਰੀਕੇ ਦੇ ਨਾਲ ਹੀ। ਤੇ ਫਰੈਂਡਸ, ਇਹ ਆਪਣੀਆਂ ਦੋ ਮਿਆਨੀਆਂ ਕੱਟੀਆਂ ਗਈਆਂ ਨੇ, ਦੋ ਮਿਆਨੀਆਂ ਆਪਾਂ ਨੂੰ ਹੋਰ ਚਾਹੀਦੀਆਂ ਨੇ ਕਿਉਂਕਿ ਇੱਕ ਬਾਂਹ ਨੂੰ ਦੋ ਮਿਆਨੀਆਂ ਲੱਗਣੀਆਂ ਨੇ, ਦੋ ਬਾਹਾਂ ਨੇ, ਦੋਨਾਂ ਨੂੰ ਆਪਣੀਆਂ ਚਾਰ ਮਿਆਨੀਆਂ ਲੱਗਣੀਆਂ। ਹੁਣ ਇਹੋ ਮਿਆਨੀ ਚੁੱਕਣੀ ਆ ਤੇ ਇਦਾਂ ਕੱਪੜੇ ਦੇ ਉੱਤੇ ਐਡਜਸਟ ਕਰ ਦੇਣੀ, ਬਿਲਕੁਲ ਸੈੱਟ ਕਰ ਦੇਣੀ ਆ ਤੇ ਆਪਾਂ ਇਹਦੇ ਨਾਲ ਨਾਲ ਕਟਾਈ ਕਰ ਲੈਣੀ ਆ ਤੇ ਆਪਣੀਆਂ ਹੋ ਜਾਣਗੀਆਂ ਚਾਰ ਮਿਆਨੀਆਂ। ਇਹ ਜਿਹੜੀਆਂ ਮਿਆਨੀਆਂ ਜਦੋਂ ਆਪਣੀ ਬਾਂਹ ਨਾਲ ਲੱਗ ਜਾਣਗੀਆਂ ਤੇ ਆਪਣੀ ਬਾਂਹ ਦੀ ਚੌੜਾਈ ਆਪਣੇ ਆਪ ਹੀ ਵੱਧ ਜਾਣੀ ਆ, ਠੀਕ ਆ। ਤੇ ਫਰੈਂਡਸ, ਤੁਸੀਂ ਜਿੰਨੇ ਮਰਜ਼ੀ ਮਹਿੰਗੇ ਸੂਟ ਲੈ ਲਓ, ਉਹਦੇ ਵਿੱਚ ਇਹ ਜਿਹੜੀ ਪ੍ਰੋਬਲਮ ਆਉਂਦੀ ਹੀ ਆਉਂਦੀ ਹੈ, ਬਾਂਹ ਵਾਸਤੇ ਕੱਪੜਾ ਘੱਟ ਹੀ ਮਿਲਦਾ ਆ। ਸੋ ਫਰੈਂਡਸ, ਇਹ ਵੀਡੀਓ ਬਹੁਤ ਹੀ ਯੂਜ਼ਫੁਲ ਆ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਬਾਂਹ ਦੇ ਵਿੱਚ ਇਦਾਂ ਮਿਆਨੀਆਂ ਜੋੜ ਲੈਣੀਆਂ ਨੇ, ਸਿਲਾਈ ਮਾਰ ਲੈਣੀ ਆ। ਉਸ ਤੋਂ ਬਾਅਦ ਆਪਾਂ ਆਪਣੀ ਲਾਈਨਿੰਗ ਦੇ ਨਾਲ ਬਾਂਹ ਜੋੜ ਲੈਣੀ ਆ। ਤੇ ਮੈਂ ਤੁਹਾਨੂੰ ਚੌੜਾਈ ਵਿਖਾ ਦਾਂ ਫਰੈਂਡਸ, 24.5 ਇੰਚ ਦੀ ਚੌੜਾਈ ਬਣੀ ਆ। ਜਦੋਂ ਆਪਾਂ ਇਹ ਸਿਲਾਈਆਂ ਮਾਰ ਲਾਂਗੇ ਦੋਵੇਂ ਤੇ ਫਿਰ ਆਪਣੀ 23 ਕੁ ਇੰਚ, ਮਤਲਬ 11.5 ਇੰਚ ਚੌੜਾਈ ਦੇ ਵਿੱਚ ਆਪਣੀ ਬਾਂਹ ਆਪਾਂ ਨੂੰ ਮਿਲ ਜਾਣੀ ਆ। ਸੋ ਜਿੰਨਾ ਵੀ ਤੁਹਾਡਾ ਹੈਵੀ ਸਾਈਜ਼ ਦਾ, ਬੜੇ ਆਰਾਮ ਨਾਲ ਤੁਹਾਡੀ ਇਹ ਜਿਹੜੀ ਸਲੀਵ ਹੈ ਤੁਹਾਨੂੰ ਆ ਜਾਏਗੀ। ਤੇ ਫਰੈਂਡਸ, ਵੀਡੀਓ ਕਿਵੇਂ ਦੀ ਲੱਗੀ? ਚੰਗੀ ਲੱਗੀ ਤੇ ਇੱਕ ਲਾਈਕ ਜ਼ਰੂਰ ਕਰਿਓ। ਲਾਈਨਿੰਗ ਵਾਲੇ ਸੂਟ ਦੀ ਪ੍ਰੋਪਰ ਵੀਡੀਓ ਦੇਖਣਾ ਚਾਹੁੰਦੇ ਹੋ, ਆਈ ਬਟਨ ਤੇ ਕਲਿੱਕ ਕਰ ਲਿਓ, ਤੁਹਾਨੂੰ ਉੱਥੇ ਪ੍ਰੋਪਰ ਪੂਰੇ ਲਾਈਨਿੰਗ ਵਾਲੇ ਸੂਟ ਦੀ ਵੀਡੀਓ ਮਿਲ ਜਾਏਗੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।